ਸੱਚ ਪੁਰਾਣਾ ਹੁੰਦਾ ਹੀ ਨਹੀਂ ਕਦੀ, ਅੱਜ ਨਹੀਂ ਤੇ ਕੱਲ ਆਇਆ ਨਾ ਸਰਦਾਰ ਗੁਰਦੇਵ ਸਿੰਘ ਕੌਂਕੇ ਦਾ ਸੱਚ ਆਇਆ ਨਾ ਸਾਹਮਣੇ। ਉਹ ਬੋਲੋ ਗੁਰੂ ਕੇ ਪਿਆਰਿਓ, ਆ ਗਿਆ ਨਾ ਸੱਚ ਸਾਹਮਣੇ। ਉਦੋਂ ਇਹਨਾਂ ਲੋਕਾਂ ਨੇ ਉਹ ਰਿਪੋਰਟਾਂ ਸਾਂਭ ਸਾਂਭ ਕੇ ਨੱਪ ਨੱਪ ਕੇ ਰੱਖ ਲਈਆਂ ਵੀ ਬਾਹਰ ਨਾ ਆ ਜਾਣ, ਪਰ ਸੱਚ ਆ ਗਿਆ ਸਾਹਮਣੇ। ਉਹਨਾਂ ਉਹਨਾਂ ਨੂੰ ਲੱਗਦਾ ਸੀ ਵੀ ਸਰਕਾਰ ਸਾਡੀ ਰਹਿਣੀ, ਅਸੀਂ ਤੇ ਹੋਰ ਕਿਸੇ ਨੂੰ ਅੱਗੇ ਆਉਣ ਹੀ ਨਹੀਂ ਦੇਣਾ। ਪਰ ਪਤਾ ਥੋੜਾ ਭਾਈ, ਇੱਥੇ ਇੱਥੇ ਤੇ ਬੜੀਆਂ ਬੜੀਆਂ ਸਰਕਾਰਾਂ ਜਿਹੜੀਆਂ ਉਹ ਵੀ ਨਹੀਂ ਰਹੀਆਂ। ਇੱਥੇ ਤੇ ਕਦੀ ਫਰਕਸ਼ੀਅਰ ਨੇ ਸੋਚਿਆ ਹੋਣਾ ਮੈਂ ਸਦਾ ਰਹਿਣਾ। ਜਦੋਂ ਜਹਾਂਗੀਰ ਤਖਤ ਤੇ ਬੈਠਾ ਉਹਨੇ ਕਿਹਾ ਮੈਂ ਵੀ ਸਦਾ ਰਹਿਣਾ। ਜਦੋਂ ਉਹ ਜਿਹੜੇ ਹਮਲਾਵਰ ਔਰੰਗਜ਼ੇਬ ਸੋਚਦਾ ਸੀ ਇੱਥੇ ਇਹ ਮੇਰੇ ਤਖਤ ਨੂੰ ਕੌਣ ਡੁਲਾ ਸਕਦਾ, ਪਰ ਬਾਣੀ ਦਾ ਵਾਕ ਹੈ ਰਾਜ ਮਾਲ ਜੋਬਨ ਸਭ ਸ਼ਾਮ। ਤਿੰਨ ਚੀਜ਼ਾਂ ਨਾ ਸਿਰਫ ਦਰਖਤ ਦੀ ਛਾਂ ਵਰਗੀਆਂ ਵਾ। ਰਾਜ, ਰਾਜ ਸਦਾ ਨਹੀਂ ਰਹਿੰਦਾ। ਮਾਲ, ਜਿਹੜਾ ਪੈਸਾ ਤੁਹਾਡੇ ਨਾਂ ਤੇ ਬੈਂਕ 'ਚ ਬੋਲਦਾ ਇਹ ਵੀ ਸਦਾ ਨਹੀਂ ਰਹਿਣਾ। ਹੋ ਸਕਦਾ ਅੱਜ ਤੁਹਾਡੇ ਨਾਂ ਤੇ ਬੋਲਦਾ, ਅਗਲੇ ਦਿਨ ਤੁਹਾਨੂੰ ਲੋੜ ਪੈ ਜੇ ਕਿਸੇ ਹੋਰ ਦੇ ਨਾਂ ਤੇ ਬੋਲਣ ਲੱਗ ਪਿਆ। ਨੰਬਰ ਹੀ ਘੁੰਮਦੇ ਆ। ਜਦੋਂ ਅਗਲਾ ਕਹਿੰਦਾ ਪੰਜ ਲੱਖ ਮੈਨੂੰ ਭੇਜ ਦੇ, ਤੁਹਾਡੇ ਲੱਖ ਅਕਾਊਂਟ 'ਚ ਪੰਦਰਾਂ ਹੁੰਦਾ ਵਾ, ਪੰਜ ਉੱਧਰ ਚੱਲ ਜਾਂਦਾ ਵਾ, ਤੁਹਾਡੇ ਅਕਾਊਂਟ 'ਚ ਪੰਜ ਉੱਡ ਜਾਂਦਾ, ਨੰਬਰ ਹੀ ਜਾਂਦੇ ਇੱਧਰੋਂ ਉੱਧਰ। ਅਗਲਾ ਤੁਹਾਨੂੰ ਫੜਾ ਗਿਆ ਪੇਪਰ, ਤੁਸੀਂ ਗਾਂਹ ਦੇ ਗਏ, ਘੁੰਮ ਰਿਹਾ ਇੱਦਾਂ ਹੀ। ਪਰ ਹੰਕਾਰ ਵੱਧ ਗਿਆ, ਮੇਰੇ ਕੋਲ ਇੰਨਾ ਕੁਝ। ਰਾਜ ਮਾਲ, ਰਾਜ ਮਾਲ ਜੋਬਨ ਜਵਾਨੀ, ਇਹ ਸਦਾ ਰਹਿਣੀ ਆ। ਜਿਹੜਾ ਤੇਰੇ ਤੇ ਅੱਜ ਜੋਬਨ ਆ, ਤੂੰ ਕਹਿੰਦਾ ਮੇਰੀ ਜਵਾਨੀ ਆ ਵਾ, ਪੁੱਛਾਂ ਘਰ ਜਾ ਕੇ ਬਾਪੂ ਨੂੰ, ਉਹ ਵੀ ਕਹਿੰਦਾ ਮੈਂ ਪੰਜ ਮੀਲ ਪੈਦਲ ਤੁਰ ਲੈਂਦਾ ਸੀ, ਅੱਜ ਸਰਾਣੇ ਪਿਆ ਘੜਾ ਪਾਣੀ ਦਾ ਸੌ ਕੋਹਾਂ ਤੇ ਦਿਖਦਾ ਉਹਨੂੰ। ਰਾਜ ਮਾਲ ਜੋਬਨ, ਰਾਜ ਮਾਲ ਜੋਬਨ ਸਭ ਸ਼ਾਮ, ਰਤ ਫਿਰੰਦੈ, ਰਤ ਕਹਿੰਦੇ ਸੂਰਜ ਨੂੰ, ਰਤ ਫਿਰੰਦੈ ਦੀਸੈ ਥਾਮ। ਜਿਉਂ ਹੀ ਸੂਰਜ ਦੀ ਦਿਸ਼ਾ ਬਦਲਣੀ ਆ, ਉੱਥੇ ਸਮਝ ਆ ਜਾਣੀ ਆ ਮੈਂ ਤੇ ਛਾਂ ਪਿੱਛੇ ਲੜ ਰਿਹਾ ਸੀ, ਪਰਛਾਵੇਂ ਪਿੱਛੇ ਲੜ ਰਿਹਾ ਸੀ। ਹੁਣ ਸੂਰਜ ਥੋੜਾ ਘੁੰਮਦਾ, ਘੁੰਮਦੀ ਧਰਤੀ ਆ, ਪਰ ਤਰੀਕਾ ਮਹਾਰਾਜ ਦੇ ਸਮਝਾਉਣ ਦਾ ਇੱਕ। ਅੱਜ ਬੱਚੇ ਬੱਚੇ ਨੂੰ ਪਤਾ ਵੀ ਸੂਰਜ ਖਲੋਤਾ, ਧਰਤੀ ਘੁੰਮ ਰਹੀ ਆ। ਪਰ ਗੁਰਦੇਵ ਨੇ ਵੀ ਉਸੇ ਲਹਿਜੇ 'ਚ ਗੱਲ ਕੀਤੀ। ਕਹਿੰਦੇ ਬੰਦਾ ਕਹਿੰਦੀ ਛਾਂ ਪਿੱਛੇ ਲੜਦਾ, ਪਰ ਇਹ ਨਹੀਂ ਭੁੱਲ ਗਿਆ ਵੀ ਜਿੱਥੇ ਛਾਂ ਉੱਥੇ ਧੁੱਪ ਆ, ਜਿੱਥੇ ਧੁੱਪ ਆ ਉੱਥੇ ਛਾਂ ਵਾ। ਤੇ ਸੱਚ ਪੁਰਾਣਾ ਹੋਵੇ ਨਹੀਂ ਸੀਤਾ, ਜੋ ਸੱਚ ਵਾ ਅੱਜ ਨਹੀਂ ਤੇ ਕੱਲ ਸਮਾਜ ਦੇ ਸਾਹਮਣੇ ਆਉਣਾ ਆਉਣਾ। ਇਸ ਕਰਕੇ ਸਮੇਂ ਦੀਆਂ ਸਰਕਾਰਾਂ ਨੇ ਬਹੁਤ ਕੁਝ ਨੱਪਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਸਭ ਕੁਝ ਨੰਗਾ ਚਿੱਟਾ ਲੋਕਾਂ ਦੇ ਸਾਹਮਣੇ ਆ ਗਿਆ। ਜ਼ਮੀਰਾਂ ਜਗਾਓ ਆਪਣੀਆਂ, ਸੱਚ ਦਾ ਪੱਲਾ ਫੜੋ, ਸੱਚ ਦਾ ਲੜ ਫੜੋ, ਗੁਰੂ ਦੇ ਲੜ ਲੱਗੋ, ਨਾ ਕਿਸੇ ਭੇਖੀ ਮਗਰ ਜਾਓ। ਲੋਕ ਡਰਦੇ ਹੀ ਜਾਂਦੇ, ਹਾਏ ਪਤਾ ਨਹੀਂ ਆਹ ਹੋ ਜਾਣਾ। ਜੇ ਇੰਨੀਆਂ ਸ਼ਕਤੀਆਂ ਹੋਣ ਸਾਡੇ ਇੱਥੇ ਪੰਜਾਬ ਦੇ ਬਾਬਿਆਂ ਕੋਲ, ਨਸ਼ਾ ਵਿਕੇ ਕਿਉਂ ਜੀ? ਜਿਹੜੇ ਦੇਹਧਾਰੀ ਬਾਬੇ ਅਰਦਾਸਾਂ ਨਾਲ ਧੀ ਤੋਂ ਪੁੱਤ ਬਣਾ ਸਕਦੇ ਨੇ, ਉਹ ਕਰੋ ਅਰਦਾਸ। ਆੜੇ ਲੋਕ ਨਸ਼ੇ ਦੀਆਂ ਤਸਕਰੀਆਂ ਕਰਦੇ ਫਿਰਦੇ ਆ, ਨਸ਼ਿਆਂ ਦੇ ਨਾਲ ਲੋਕਾਂ ਦੇ ਪੁੱਤ ਮਾਰਦੇ ਫਿਰਦੇ ਆ, ਕਰੋ ਇਹਨਾਂ ਬਾਰੇ ਅਰਦਾਸ, ਇਹ ਨਸ਼ਾ ਸਾਡੇ ਸੂਬੇ ਚੋਂ ਮੁੱਕ ਜਾਏ। ਪਰ ਗੱਲ ਇਹ ਆ, ਇਹ ਨਹੀਂ ਪਤਾ ਇਹਨਾਂ ਚੋਂ ਬਹੁਤੇ ਤੇ ਨਸ਼ਿਆਂ ਦਾ ਸਾਥ ਦੇਣ ਵਾਲੇ ਬੈਠੇ ਨੇ। ਵੋਟ ਬੈਂਕ ਹੈ, ਡੇ ਪੋਲੀਟੀਕਲ ਲੋਕਾਂ ਦਾ ਵੋਟ ਬੈਂਕ ਹੈ।
ਕੁਝ ਬਾਬੇ ਅਕਾਲੀਆਂ ਵੇਲੇ ਪੈਦਾ ਹੋਏ ਪੰਜਾਬ 'ਚ, ਕੁਝ ਬਾਬੇ ਕਾਂਗਰਸ ਵੇਲੇ ਪੈਦਾ ਹੋਏ। ਚਲੋ ਆਹ ਨਵੀਂ ਪਾਰਟੀ, ਆਪਾਂ ਇਹਦੇ ਬਾਰੇ ਨਾ ਗੱਲ ਕਰੀਏ, ਪਤਾ ਨਹੀਂ ਇਹ ਵੀ ਕੁਝ ਪੈਦਾ ਕਰ ਜਾਣ, ਰੱਬ ਜਾਣੇ, ਹੋ ਸਕਦਾ ਸਾਰਾ ਕੁਝ। ਪਰ ਪੋਲੀਟੀਕਲ ਬੰਦੇ ਜਿਹੜੇ ਆ ਉਹ ਹਮੇਸ਼ਾ ਹੀ ਉਹ ਧਿਰਾਂ ਨੂੰ ਪੈਦਾ ਕਰਦੇ ਆ। ਸਾਨੂੰ ਜਾਗਣਾ ਪੈਣਾ। ਅੱਜ ਜਦੋਂ ਸਾਡੇ ਵਰਗਾ ਕੋਈ ਰਾਗੀ ਢਾਡੀ ਪ੍ਰਚਾਰਕ ਬੋਲਦਾ ਨਾ, ਪਤਾ ਕੀ ਆਂਦੇ ਆ? ਸਾਨੂੰ ਗੁਰਦੁਆਰਿਆਂ 'ਚ ਇਦਾਂ ਦੀਆਂ ਗੱਲਾਂ ਰਾਜਨੀਤੀ ਦੀਆਂ ਨਹੀਂ ਕਰਨੀਆਂ ਚਾਹੀਦੀਆਂ। ਪਿਆਰਿਓ, ਗੁਰਮਤਿ ਐਸੀ ਆ ਜਿੱਥੇ ਰਾਜਨੀਤੀ ਤੇ ਧਰਮ ਇਕੱਠਾ ਕਰਕੇ ਬਿਠਾਇਆ ਮਹਾਰਾਜ ਨੇ। ਇੱਥੇ ਰਾਜੇ ਸ਼ੀਂਹ, ਸਾਰੇ ਬੋਲੋ ਰਾਜੇ ਸ਼ੀਂਹ। ਜੇ ਮਹਾਰਾਜ ਰੱਬ ਦੀ ਗੱਲ ਕਰਨਾ ਸੀ ਤਾਂ ਮੁਕੱਦਮਾਂ ਨੂੰ ਕੁੱਤੇ ਕਿਉਂ ਆਖਿਆ ਮਹਾਰਾਜ ਨੇ? ਰਾਜੇ ਸ਼ੀਂਹ ਕਿਉਂ ਵਰਤਿਆ? ਉਹ ਤੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਲਿਖਿਆ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਤੋ ਇਸ ਕਰਕੇ ਸਾਧ ਸੰਗਤ ਜੀ, ਗੁਰਮਤਿ ਨੂੰ ਸਮਝਣ ਦੀ ਲੋੜ ਹੈ। ਲੀਡਰਸ਼ਿਪ ਚਾਹੀਦੀ ਆ, ਪਰ ਚੰਗੀ ਲੀਡਰਸ਼ਿਪ ਚਾਹੀਦੀ ਹੈ, ਸਮਾਜ ਦਾ ਭਲਾ ਕਰਨ ਵਾਲੀ ਚਾਹੀਦੀ ਆ। ਆਪਣੀ ਸੋਚ ਬਦਲੀਏ, ਆਪਣੇ ਪੁੱਤਾਂ ਧੀਆਂ ਨੂੰ ਗੁਰਮਤਿ ਨਾਲ ਜੋੜਨ ਦਾ ਯਤਨ ਕਰੀਏ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਪਰਿਵਾਰ ਨੇ ਆਪਣੇ ਬੇਟੇ ਦੇ ਆਨੰਦ ਕਾਰਜ ਦੇ ਸੰਬੰਧ ਵਿੱਚ ਅੱਜ ਇੱਕ ਗੁਰਮਤਿ ਸਮਾਗਮ ਲਿਖੀ ਹੈ, ਜਿੱਥੇ ਆਪਾਂ ਬੈਠ ਕੇ ਗੁਰਮਤਿ ਦੀ ਗੱਲ, ਗੁਰੂ ਦੇ ਸ਼ਬਦ ਦੀ ਗੱਲ, gurbani ਨੂੰ ਖੁਦ ਸਮਝਣਾ। ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪੌਲ ਨਹੀਂ ਲਈ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ, ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਵਹਿਮਾਂ ਚੋਂ, ਭਰਮਾਂ ਚੋਂ, ਪਖੰਡਾਂ ਚੋਂ ਨਿਕਲ ਕੇ ਗੁਰੂ ਦਾ ਓਟ ਆਸਰਾ ਤੱਕਣਾ ਆਪਣੀ ਜ਼ਿੰਦਗੀ 'ਚ, ਗੁਰੂ ਦੇ ਰਾਹ ਤੇ ਤੁਰਨ ਦੀ ਕੋਸ਼ਿਸ਼ ਕਰਨੀ ਆ ਵੀ ਅਸੀਂ ਜ਼ਿੰਦਗੀ ਨੂੰ ਕਿਵੇਂ ਜਿਊਣਾ ਹੈ। ਸਮੱਸਿਆਵਾਂ ਹਰ ਘਰ 'ਚ ਆਉਂਦੀਆਂ ਨੇ, ਖੁਸ਼ੀਆਂ ਵੀ ਆਉਂਦੀਆਂ ਨੇ, ਗਮੀਆਂ ਵੀ ਆਉਂਦੀਆਂ ਨੇ। ਜਦੋਂ ਘਰ 'ਚ ਕੋਈ ਘਟਨਾ ਵਾਪਰੇ, ਉਦੋਂ ਬਾਣੀ ਸਾਨੂੰ ਕਿੱਦਾਂ ਸਿਖਾਉਂਦੀ ਹੈ ਵੀ ਕਿੱਦਾਂ ਉਸ ਘਟਨਾ ਨੂੰ ਜਰਨਾ ਹੈ ਤੁਸੀਂ। ਜਦੋਂ ਖੁਸ਼ੀ ਆਉਂਦੀ ਹੈ, ਉਦੋਂ ਖੁਸ਼ੀ ਵੱਧਦੀ ਕਿੱਦਾਂ? ਜਦੋਂ ਗੁਰੂ ਵਿੱਚ ਆ ਜਾਏ। ਗੁਰੂ ਜਦੋਂ ਵਿੱਚ ਆਉਂਦਾ ਹੈ ਤੇ ਖੁਸ਼ੀ ਘਟਦੀ ਨਹੀਂ, ਖੁਸ਼ੀ ਸਗੋਂ ਵੱਧਦੀ ਹੈ। ਖੁਸ਼ੀ ਦੇ ਜਿਹੜੇ ਆ ਉਹਨਾਂ ਤੋਂ ਚਾਰ ਚੰਦ ਲੱਗ ਜਾਂਦੇ ਆ ਜਦੋਂ ਵਿੱਚ ਗੁਰੂ ਆਣ ਕੇ ਵਰਤਦਾ। ਤੋ ਇਸ ਕਰਕੇ ਪਾਤਸ਼ਾਹ ਜੀ ਨੇ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ।